ਜੁੰਡਿਆਲਾ ਪੁਲਿਸ ਨੂੰ ਵੱਡੀ ਕਮਜ਼ਬੀ ਪੰਜ ਜੁਵਾਕ ਗ੍ਰਿਫਤਾਰ ਜੁੰਡਿਆਲਾ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਪੰਜ ਜੁਵਾਕਾਂ ਨੂੰ ਕਾਬੂ ਕੀਤਾ ਗਿਆ ਹੈ ਉਨ੍ਹਾਂ ਦੇ ਕਬਜ਼ੇ ਦੇ ਵਿੱਚੋਂ ਅਤੀ ਬੋਰ ਪਿਸਟੋਲ ਚਾਰਜਿੰਦੀ ਕਾਰਤੂਸਤੀ ਅਤੇ 100 ਗ੍ਰਾਮ ਹਰੋਇਨ ਬਰਾਮਦ ਕੀਤੀ ਗਈ ਹੈ ਡੀਐਸਪੀ ਜੁੰਡਿਆਲਾ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਹੋਏ ਕਿਹਾ ਗਿਆ ਹੈ ਕਿ ਜੁੰਡਿਆਲਾ ਪੁਲਿਸ ਨੂੰ ਇਹ ਵੱਡੀ ਸਫਲਤਾ ਮਿਲੀ ਗ੍ਰਫਤਾਰ ਕੀਤੇ ਗਏ ਜਵਾਕਾਂ ਦੇ ਵਿੱਚੋਂ ਇੱਕ ਦਿਉਮਾ ਲਗਭਗ 18 ਤੋਂ 19 ਸਾਲ ਦਾ ਜਿਸ ਦੇ ਕਬਜ਼ੇ ਦੇ ਵਿੱਚੋਂ অতি ਬੋਰ ਪਿਸਟੋਲ ਬਰਾਮਦ ਹੋਈ ਉਸ ਜੁਆਕ ਦੇ ਪਛਾਣਕ ਗਗਨਦੀਪ ਸਿੰਘ ਵਜੋਂ ਹੋਈ ਜੋ ਸ਼ੇਖਪੁਰੇ ਮਹੱਲੇ ਦਾ ਰਹਿਣ ਵਾਲਾ ਡੀਐਸਪੀ ਜੁੰਡਿਆਲਨ ਦੱਸਿਆ ਕਿ ਉਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਅਤੇ ਅਪੁਸ਼ਕਿਸ਼ ਦੌਰਾਨ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ ਡੀਐਸਪੀ ਦਾ ਕਹਿਣਾ ਹੈ ਕਿ ਉਹ ਨਸ਼ਾ ਤਸਕਰੀ ਦੇ ਨਾਲ ਹੋਰ ਅਪਰਾਧਿਕ ਗਤੀਵਿਧੀਆਂ ਵਿੱਚ ਵੀ ਸ਼ਾਮਿਲ ਸੀ ਪੱਤਰਕਾਰ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ ਅੱਜ ਅਸੀਂ ਜੰਡਿਆਲਾ ਪੁਲਿਸ ਵੱਲੋਂ ਜਿਹੜੇ ਮਤੀ 2025 ਨੂੰ ਲੇਕ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਕੋਸ਼ਿਸ਼ੇ ਬੰਦੇ ਜਿਹੜੇ ਹੈਗੇ ਆ ਆਰਗੇਨਾਈਜ਼ਡ ਕਰਾਈਮ ਕਰਦੇ ਆ ਇਹਨਾਂ ਦੀ ਇਨਫੋਰਮੇਸ਼ਨ ਮਿਲਣ ਦੇ ਉੱਤੇ ਸਾਡੀ ਪੁਲਿਸ ਪਾਰਟੀ ਵੱਲੋਂ ਰੈਸਟ ਉਸ ਜਿਹੜਾ ਹੈਗਾ ਧੀਰੇ ਕੋ ਉੱਥੇ ਰੇਡ ਕਰਕੇ ਇੱਥੇ ਪੰਜ ਬੰਦੇ ਜਿਹੜੇ ਰਾਉਂਡ ਅਪ ਕੀਤੇ ਸੀ ਪੰਜਾਂ ਬੰਦਿਆਂ ਦੇ ਵਿੱਚ ਪੰਜਾਂ ਤੇ ਪਰਚਾ ਦਿੱਤਾ ਸੀ ਉਹਨਾਂ ਤੋਂ ਬਾਅਦ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਦੋ ਬੰਦੇ ਜਿਹੜੇ ਹੈਗੇ ਆ ਇਹਦੇ ਵਿੱਚ ਗਗਨਦੀਪ ਸਿੰਘ ਉਰਫ ਗਜਨੀ ਤੇ ਸੰਨੀ ਇਹ ਦੋਨੇ ਇੱਕ ਸ਼ਹਿਰ ਮੱਲੇ ਦਾ ਕਿ ਚੋਤੀ ਸਰਕਲ ਹੋਣੀ ਦਾ ਇਹਨਾਂ ਦੇ ਕੋਲੋਂ ਸਾਨੂੰ ਦੋ ਪਿਸਟਲ ਤੇ 50-50 ਗ੍ਰਾਮ ਹੀਰੋਨ ਤੇ ਬਾਕੀ ਜਿਹੜੀ ਹੈਗੀ ਆ ਥੋੜੀ ਡਰਗ ਮਨੀ ਮਿਲੀ ਆ ਤੇ باقی ਜਿਹੜੇ ਤਿੰਨ ਬੰਦੇ ਉਹਨਾਂ ਤੋਂ ਦੂਜੇ ਹੈਗੇ ਆ ਇਹ ਦੋਨਾਂ ਮੁਕਦਮਿਆਂ ਦੇ ਵਿੱਚ ਇਹ ਦੋਨਾਂ ਨੂੰ ਗ੍ਰਿਫਤਾਰ ਕੀਤਾ ਤੇ ਤਿੰਨ ਜਿਹੜੇ ਦੂਸਰੇ ਹੈਗੇ ਟੋਟਲ ਅਸੀਂ ਪੰਜ ਮੁੱਲਜਮ ਜਿਹੜੇ ਇਹ ਗ੍ਰਿਫਤਾਰ ਕੀਤੇ ਸੀ ਪੀਓ ਸੀ ਜਿਹੜਾ ਗੋਲ ਨਹੀਂ ਪੀਓ ਤਾਂ ਨਹੀਂ ਸੀ ਇਹ ਲੇਕਿਨ ਜਿਹੜੇ ਵਕ ਵਕ ਪ੍ਰਾਈਮ ਕਰਦੇ ਆ ਇਹਨਾਂ ਦਾ ਇਹ ਹੈਗਾ ਸ਼ਰਾਬ ਦਾ ਜਾਂ ਨਸ਼ਿਆਂ ਦਾ ਇਦਾਂ ਦਾ ਧੰਦਾ ਕਰਦੇ ਆ ਜਿਹੜੇ ਤਿੰਨ ਜਾਣੇ ਫੜੇ ਗਏ ਆ ਉਹ ਇਹਨਾਂ ਦੀ ਕੁਛ ਗਿਸ਼ਤੇ ਏ ਪਤਾ ਕਰ ਲਿਆ ਜਾਂ ਫਿਰ ਉਹਨਾਂ ਤੇ ਨਹੀਂ ਇਹ ਫਸਟ ਸਾਨੂੰ ਇਹਨਾਂ ਦਾ ਗੈਂਗ ਦਾ ਪਤਾ ਲੱਗਿਆ ਸੀ ਵੀ ਇਹ ਬੰਦੇ ਜਿਹੜੇ ਆ ਮਾੜੇ ਜਿਹੜਾ ਧੰਦੇ ਦੇ ਵਿੱਚ ਹੈਗੇ ਆ ਉਹ ਅਸੀਂ ਪਹਿਲਾਂ ਮੁਕਰੀ ਤੇ ਪਰਚਾ ਦਰਜ ਕੀਤਾ ਸੀ ਉਸ ਤੋਂ ਬਾਅਦ ਫਿਰ ਇਹਨਾਂ ਦੀ ਅਰੈਸਟ ਭਾਈ ਕਿਹੜੇ ਗੈਂਗ ਨਾਲ ਸੰਬੰਧਤ ਹੈ ਇਹ ਗੈਂਗ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਹੁਣ 4 ਦਿਨ ਦੇ ਰਿਮਾਂਡ ਤੇ ਆ ਸਾਡੇ ਕੋਲ ਇਦੋਂ ਬਾਅਦ ਜਿਹੜੇ ਦੋ ਤਿੰਨ ਹੋ ਰਹੇ ਨੇ ਨਿਦਾਨ ਤੁਸੀਂ ਉਹਨਾਂ ਦਾ ਇੱਕ ਤਾਂ ਹੈਗਾ ਜੀ ਆਪਣੇ ਗਗਨਦੀਪ ਸਿੰਘ ਉਰਫ ਗਜਨੇ ਇਹ ਜਿਹੜਾ ਜਿੱਥੋਂ ਬਿਸਟਰਲ ਕਵਰ ਹੋਇਆ ਦੂਜੀ ਹੈਗੇ ਆ ਰਵਿੰਦਰ ਸਿੰਘ ਉਰਫ ਜੋਗਨ ਅਰਸ਼ਦੀਪ ਸਿੰਘ ਉਰਫ ਅਰਸ਼ ਤੇ ਮਨਜਿੰਦਰ ਸਿੰਘ ਉਰਫ ਰਾਜਾ ਇਸ ਕੇ ਦੋ ਧਾਰੜ ਦੇ ਇੱਕ ਮੀਰਾ ਚੱਕ ਦਾ ਜਿਹੜਾ ਸਰਕਟ ਪਿੰਡਾਂ ਦੇ ਕੀਤਾ ਹੈ ਇੱਕ ਜਣੇ ਦਾ ਕਿੰਨਾ ਨਹੀਂ ਦੋਨਾਂ ਦਾ ਹੋਏ ਇੱਕ ਇੱਕ ਦੋਨਾਂ ਦਾ ਨਾਲ 50-50 ਗ੍ਰਾਮ ਇਹ ਪਤਾ ਜੀ ਇਹਨਾਂ ਕਿੱਥੋਂ ਲਿਆਉਂਦੇ ਸਕਾਰ ਕਿੱਥੋਂ ਲੈਂਦੇ ਇਹ ਹੁਣ ਅਸੀਂ ਰਿਮਾਂਡ ਲਿਆ ਅਜੇ ਫਿਲਹਾਲ ਤਾਂ ਇਹਨਾਂ ਨੇ ਨਹੀਂ ਹੋਣੀ ਕੋਈ ਗੱਲ ਦੱਸੀ ਹੁਣ ਅਸੀਂ ਰਿਮਾਂਡ ਦੇ ਉੱਤੇ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਕਿਹੜਾ 50-50 ਗ੍ਰਾਮ ਥੋੜਾ ਬੋਧਾ ਪਤਾ ਲੱਗਾ ਕਿ ਮੋਕੋ ਤਾਂ ਜੇ ਕਿ ਸਰਦਾਰ ਇਹ ਸਾਨੂੰ ਇਨਫੋਰਮੇਸ਼ਨ ਹੈਗੀ ਹੈ ਕਿ ਬੱਖ-ਬੱਖ ਤਰ੍ਹਾਂ ਦੇ ਕ੍ਰਾਈਮ ਕਰਦੇ ਆ ਲੇਕਿਨ ਹੁਣ ਜਿਹੜੀ ਆ ਹੁਣੇ ਇਹ ਲੈ ਕੇ ਆਏ ਆ ਤੁਹਾਡੇ ਸਾਹਮਣੇ ਇੱਕ ਕੋਰਟ ਦੇ ਵਿੱਚ ਉਹ ਮੌਕੇਸ਼ ਕਰਕੇ ਹੁਣ ਅਸੀਂ ਨਾ 4 ਦਿਨ ਦਾ ਰਵਾਂਡਾ ਉਹਦੇ ਵਿੱਚ ਪੂਰੀ ਪ੍ਰੋਪਰ ਕਰਕੇ ਤੇ ਤੁਹਾਨੂੰ ਕੀ ਦੱਸਿਆ ਜਾਊਗਾ ਸਭ ਜਿਵੇਂ ਕਿ ਨਿਆਰਾ ਦੇ ਫਰੋਡੀਆਂ ਨਿਆਰਾ ਹੁੰਦਾ ਕਾਫੀ ਕੋਲਾ ਹੁੰਦੀ ਆ ਪਰ ਅੱਜ ਕਈ ਵਾਰੀ ਨੂੰ ਨਾ ਬਗੋੜੀਆਂ ਚਲਾ ਕੇ ਜਾਂਦੀਆਂ ਕਿ ਕਿਤੇ ਆਪਣੇ ਸਾਹਮਣੇ ਕੋਈ ਫਰੋਡੀ ਮਿਲ ਜੇ ਇਹ ਇੱਕ ਹੋਰ ਨਕਮਾ ਦੇ ਵਿੱਚ ਕੀ ਮੌਂਦ ਲੱਗੇ ਆ ਜਾਂ ਫਿਰ ਇਹ ਆਪਣੇ ਨਸ਼ਾ ਦਾ ਸਬੀਦਾ ਕਰਕੇ ਨਿਕਲ ਆਵਾ ਜਾਂ ਇਹ ਫਿਲਹਾਲ ਤੇ ਨਸ਼ਾ ਤਸਕਰੀ ਦਾ ਹੀ ਆ ਬਾਕੀ ਮੈਂ ਤੁਹਾਡੇ ਧਿਆਨ ਵਿੱਚ ਇਹ ਜਿਉਣਾ ਚਾਹਣਾ ਜੋ ਐਕਸਪੋਰਸ਼ਨ ਕੋਲੋਂ ਆਉਂਦੀਆਂ ਸੀ ਉਹ ਸਾਡੀ ਟੀਮ ਨੇ ਬੜੀ ਹਿਸ਼ਾਰੀ ਨਾਲ ਤੇ ਬੜੀ ਮਿਹਨਤ ਦੇ ਨਾਲ ਉਹਨੂੰ ਟ੍ਰੇਸ ਕੀਤਾ ਜਿਹੜੇ ਮੇਨ ਇਥੋਂ ਦੇ ਜੰਡਿਆਲੇ ਦੇ ਬੰਦੇ ਸੀ ਜਿਹੜੇ ਪਰਮਿਸ਼ਨ ਦਿੰਦੇ ਸੀ ਉਹਨਾਂ ਤੇ ਵੀ ਅਸੀਂ ਪਰਚੇ ਦਰਜ ਕੀਤੇ ਆ ਇੱਕ ਬੰਦਾ ਤਾਂ ਅਰੈਸਟ ਪਾ ਕੇ ਅੰਦਰ ਉਹ ਜੇ ਵੀ ਅੰਦਰ ਹੈਗਾ ਉਹ ਕਿ ਇਹਨਾਂ ਦਾ ਜੇ ਫਿਲਹਾਲ ਇਹੋ ਜੀ ਕੋਈ ਗੱਲ ਨਹੀਂ ਨੋਟਿਸ ਆਈ ਪਰ ਇਹ ਇਹੋ ਜੀ ਬੰਦੇ ਜਿਹੜੇ ਹੈਗੇ ਆ ਇਹੀ ਅਗੀਨਾ ਕੰਮਾਂ ਦੇ ਵਿੱਚ ਪਰ ਸ਼ਹਿਰ ਦੇ ਵਿੱਚ ਹੁਣ ਪੂਰੀ ਸ਼ਾਂਤੀ ਹੈ ਕੋਈ ਉਤੋਂ ਬਾਅਦ ਜਿਨ੍ਹਾਂ ਦੇ ਅਸੀਂ ਇਹ ਅਰੈਸਟ ਪਾਈ ਆ ਨਾ ਬੰਦਿਆਂ ਦੀ ਕੋਈ ਉਦੋਂ ਦੀ ਇਹੋ ਜੀ ਘਟਨਾ ਨਹੀਂ ਸਾਡੇ ਨੋਟਿਸ 'ਚ ਆਈ ਪਿਸਟਲ ਕਿਹੜੀ ਆ ਜੀ ਪਿਸਟਲ 30 ਬੋਰ ਦੇ ਆ ਜੀ 20 ਬੋਰ ਦੇ ਸਵੇਤ ਮੈਗਜ਼ੀਨ ਨਾਲ 4 ਰਾਉਂਡ ਸੈਲਮ ਨਾਲ ਕਿੰਨਾ ਕੋ ਪਿਸਟਲ ਮਿਲਿਆ ਬਹੁਤ ਘਾਟੋਂ ਮਨ ਦੇ ਹੈਗੇ ਪਰ ਪਿਸਟਲ ਇਹਨਾਂ ਦੇ ਕੋਲ ਸਿੱਖੋਂ ਆਏ ਉਹੀ ਇਹ ਤਤੀਸ਼ ਦਾ ਵਿਸ਼ਾ ਜੀ ਇਹ ਹੁਣ ਅਸੀਂ ਰਿਮਾਂਡ ਤੇ ਲਿਆਉਂਦੇ ਆ ਇਹ ਪੂਰੀ ਕਲੀਅਰ ਕਰਾਂਗੇ ਫਾਰਵਰਡ ਤੇ ਬੈਕਵਰਡ ਲਿੰਕ ਕਿੱਥੋਂ ਆਏ ਕਿੱਥੇ ਦੇਣੇ ਸੀ ਜਾਂ ਕੀ ਕਾਰਵਾਈ ਕਰਨੀ ਸੀ ਇਹਨਾਂ ਦੀ ਉਹ ਪ੍ਰੋਪਰ ਅਸੀਂ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਦੱਸਾਂ ਸਰ ਜਿਸ ਤਰ੍ਹਾਂ ਸਾਹਮਣੇ ਆ ਰਿਹਾ ਵੀ ਛੋਟੀ ਉਮਰ ਦੇ ਸੀਗੇ ਜਿਸ ਤਰ੍ਹਾਂ ਹੋਵੇਗਾ ਕੀ ਪੈਸੇ ਕੀ ਜਾਂਦਾ ਲੋਕਾਂ ਨੂੰ ਜਿੱਦਾਂ ਛੋਟੀ ਉਮਰ ਦੇ ਜਿਹੜੇ ਬੱਚੇ ਗਲਤ ਸਹੱਤ ਤੇ ਪੈ ਰਹੇ ਆ ਇਹ ਕਿਸੇ ਵੱਲ ਦੇਖੋ ਇਹਦੇ ਬਾਰੇ ਤਾਂ ਇਹੀ ਆ ਜੀ ਮੈਂ ਤਾਂ ਇੱਕ ਹੀ ਰਿਕਵੈਸਟ ਕਰਦਾ ਹੁੰਨਾ ਜਿੱਥੇ ਵੀ ਜਾਈਦਾ ਲੋਕਾਂ ਨੂੰ ਵੀ ਤੁਹਾਡੇ 1-1 2-2 ਬੱਚੇ ਆ ਇਹ ਸਭ ਤੋਂ ਵੱਡੀ ਡਿਊਟੀ ਹੈਗੀ ਆ ਮਾਪ ਬਾਪ ਦੀ ਜਿਹੜੇ ਇਹਨਾਂ ਨੂੰ ਰੋਕਦੇ ਹੀ ਨਹੀਂ ਦੇਖੋ ਇਹ ਰਾਤ 12-12 1-1 ਵਜੇ ਤੱਕ ਜਾਂਦੇ ਆ ਘਰਾਂ ਤੋਂ ਕੋਈ ਇਹਨਾਂ ਨੂੰ ਪੁੱਛਦਾ ਗੇਜ਼ਦਾ ਨਹੀਂ ਸਾਰੇ ਪਬਲਿਕਲੀ ਮੈਂ ਇਹੀ ਕਹਿਣਾ ਚਾਹੁੰਦਾ ਕਿ ਹਰ ਬੱਚਿਆਂ ਨੂੰ ਮਾਪਿਓ ਦੀ ਡਿਊਟੀ ਬਣਦੀ ਆ 5-6 ਤੋਂ ਬਾਅਦ ਇਹਨਾਂ ਨੂੰ ਬਾਹਰ ਨਾ ਕੱਢਦੇ ਨਾ ਇਹਨਾਂ ਨੂੰ ਬਾਚ ਕਰਾਉਂਦੇ ਕਿਹੜੇ ਕਿਹੜੇ ਯਾਰ ਦੋਸਤਾਂ ਦੇ ਨਾਲ ਜਾਂਦੇ ਆ ਬਾੜੀ ਸੰਗਤ ਵਾਲੇ ਦਾ ਬੰਦੇ ਦਾ ਪਹਿਲੇ ਪਤਾ ਲੱਗਦਾ ਲੇਕਿਨ ਮੈਂ ਇਹਨਾਂ ਬੱਚਿਆਂ ਨਾਲੋਂ ਵੀ ਜ਼ਿਆਦਾ ਮਾਪਿਓ ਦਾ ਖੂਦ ਸਮਝਦਾ ਜਿਹੜੇ ਇਹਨਾਂ ਨੂੰ